ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਦੂਸਰਾ ਟੂਰਨਾਮੈਂਟ ਸੀ ਸੇਠੀ ਉਸਤਾਦ ਜੀ ਦੀ ਯਾਦ ਵਿੱਚ ਕਬੂਤਰਬਾਜੀ ਮੁਕਾਬਲਾ ਕਰਾਇਆ ਸੀ ਗਿਆ ਸੀ ਜੀ, ਉਹਦਾ ਇਨਾਮ ਵੰਡ ਸਮਾਗਮ ਅੱਜ, ਠੀਕ ਹੈ ਜੀ। ਤੇ ਆਪਾਂ ਪਹੁੰਚੇ ਹੋਏ ਹਾਂ ਤੇ ਆਓ ਜਿਨ੍ਹਾਂ ਦੇ ਫਸਟ, ਸੈਕਿੰਡ, ਥਰਡ ਇਨਾਮ ਆਏ ਨੇ ਤੇ ਜਿਹੜੀਆਂ ਸ਼ੀਲਡਾਂ ਬਣਾਈਆਂ ਨੇ ਤੇ ਜਿਹੜੇ ਵੀ ਮੁੱਖ ਮਹਿਮਾਨ ਨੇ, ਸਾਰਿਆਂ ਨਾਲ ਕਰਦੇ ਹਾਂ ਗੱਲਬਾਤ। ਤੇ ਇਹ ਸਾਰੇ ਵੀਰ ਆਪਣੇ ਪਹੁੰਚੇ ਹੋਏ ਨੇ, ਠੀਕ ਹੈ ਜੀ। ਜਿਨ੍ਹਾਂ ਜਿਨ੍ਹਾਂ ਦੇ ਨਾਮ ਆਏ ਨੇ, ਉਹਨਾਂ ਨਾਲ ਵੀ ਤੁਹਾਨੂੰ ਮ- ਮੁਲਾਕਾਤ ਕਰਾਵਾਂਗੇ। First, second, third, double eight ਤੇ ਜਿਹੜੇ ਜਿਹੜੇ ਵੀਰਾਂ ਨੇ ਸਪਾਂਸਰ ਕੀਤੇ ਸੀ ਨਾਮ, ਉਹ ਵੀ ਸਾਰੇ ਤੁਹਾਨੂੰ ਦੱਸਾਂਗੇ। ਆਓ ਲੈ ਚੱਲਦੇ ਆ ਗਾੜੀ। ਦੂਜਾ ਕਬੂਤਰਬਾਜੀ ਟੂਰਨਾਮੈਂਟ ਸੇਠੀ ਉਸਤਾਦ ਜੀ ਦੀ ਯਾਦ ਵਿੱਚ ਜੋ ਕਿ ਕਰਾਇਆ ਗਿਆ ਸੀ, ਉਹਦੇ ਵਿੱਚ ਇਹ ਸਨਮਾਨ ਵਾਲੀਆਂ ਸ਼ੀਲਡਾਂ ਜੀ। ਇਹ ਫਸਟ ਪ੍ਰਾਈਜ਼, ਇਹ ਸੈਕਿੰਡ ਪ੍ਰਾਈਜ਼, ਇਧਰ ਥਰਡ ਪ੍ਰਾਈਜ਼। ਇਹ ਸਾਰੀਆਂ ਸ਼ੀਲਡਾਂ ਬਣਾਈਆਂ ਹੋਈਆਂ, ਠੀਕ ਹੈ ਜੀ। ਤੇ ਜਿਨ੍ਹਾਂ ਜਿਨ੍ਹਾਂ ਵੀਰਾਂ ਦੇ ਇਨਾਮ ਆਏ ਨੇ, ਉਹ ਵੀ ਤੁਹਾਨੂੰ ਦੱਸਾਂਗੇ। ਇਹ ਡਬਲ ਮੋਹਰ ਵਾਲੇ ਦਾ ਨਾਮ ਹੈਗਾ ਜੀ। ਇਹ ਵਿਸ਼ੇਸ਼ ਸਨਮਾਨ ਜੀ। ਇੱਧਰ ਆਪਣੇ ਹੀਰੋ ਉਸਤਾਦ ਜੀ ਹੋਣੀ, ਠੀਕ ਹੈ ਜੀ। ਇੱਧਰ ਕਾਲੇ ਉਸਤਾਦ ਜੀ ਹੋਣੀ, ਇੱਧਰ ਸਿੰਮੂ ਵੀਰ ਪਾਰਟੀ, ਬਿੱਲਾ ਵੀਰ ਆਸਟ੍ਰੇਲੀਆ ਵਾਲਾ, ਲਾਲੀ ਵੀਰ ਜੀ ਹੋਣੀ, ਰੋਬਿਨ ਵੀਰ, ਡੀਸੀ ਵੀਰ, ਰੰਗੀਲਾ ਵੀਰ, ਜੱਜ ਵੀਰ ਫਰੂਟ ਵਾਲਾ, ਇੱਧਰ ਪਿੰਕੇ ਉਸਤਾਦ ਜੀ ਰਕਸ਼ਿਆਂ ਵਾਲੇ, ਰਵੀ ਵੀਰ ਜੀ ਹੋਣੀ ਬਰਫ ਵਾਲੇ, ਬਾਬਾ ਰਾਮ ਜੀ, ਇੱਧਰ ਆਪਣੇ ਬੱਬੂ ਉਸਤਾਦ ਜੀ ਚੇਅਰਮੈਨ ਸਾਹਿਬ, ਵਿਜੇ ਉਸਤਾਦ ਜੀ ਢਾਬੇ ਵਾਲੇ, ਇੱਧਰ ਆਪਣਾ ਰਾਇਆ ਵੀਰ, ਠੀਕ ਹੈ ਜੀ। ਇੱਧਰ ਤਾਰ ਵੀਰ ਜੀ, ਵਿਪਨ ਵੀਰ, ਪਾਲੇ ਉਸਤਾਦ ਜੀ ਹੋਣੀ, ਇਹ ਰਾਏ ਉਸਤਾਦ ਜੀ ਹੋਣਾ ਦੇ ਫਾਦਰ ਸਾਹਿਬ, ਇੱਧਰ ਬਬਲੂ ਉਸਤਾਦ ਜੀ ਹੋਣੀ ਤੇ ਰਿੰਕੂ ਵੀਰ ਤੇ ਭੋਲੂ ਪਹਿਲਵਾਨ ਜੀ, ਠੀਕ ਹੈ ਜੀ। ਆ ਮਾਨ ਸਨਮਾਨ ਕਰਨ ਲੱਗੇ ਆ ਜੀ। ਆ ਲੋ ਜੀ, ਇਹ ਚੇਅਰਮੈਨ ਸਾਹਿਬ ਦਾ ਮਾਨ ਸਨਮਾਨ ਕਰਦੇ ਹੋਏ ਆਪਣੇ ਰਿੰਕੂ ਵੀਰ ਜੀ ਹੁਣੀ ਤੇ ਚੀਨਾ ਗਰੁੱਪ, ਠੀਕ ਹੈ ਜੀ। ਆ ਲੋ ਜੀ, ਆਪਣੇ ਚੇਅਰਮੈਨ ਸਾਹਿਬ ਜੀ ਮਾਨ ਸਨਮਾਨ ਕਰਦੇ ਹੋਏ ਜੀ, ਪਿੰਕੇ ਉਸਤਾਦ ਜੀ ਰਕਸ਼ਿਆਂ ਵਾਲਾ ਦਾ ਮਾਨ ਸਨਮਾਨ ਕਰਦੇ ਹੋਏ।
ਹਲੋ ਜੀ, ਪਿੰਕੇ ਉਸਤਾਦ ਜੀ ਰਕਸ਼ੇ ਵਾਲਾ ਦਾ ਮਾਨ ਸਨਮਾਨ ਕਰਦੇ ਹੋਏ। ਵਿਜੇ ਉਸਤਾਦ ਜੀ ਢਾਬੇ ਵਾਲਿਆਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਸਾਹਮਣੇ ਜੀ।
ਹਲੋ ਜੀ, ਇਹ ਵੀਰ ਜੀ ਹੁਣੀ ਆਪਣੇ ਵਿਛੋਏ ਤੋਂ ਨੇ, ਠੀਕ ਹੈ ਜੀ। ਵੀਰ ਜੀ ਹੁਣੀ ਵੀ ਸ਼ੀਲਡਾਂ ਕਰਾਉਂਦੇ ਨੇ, ਬਹੁਤ ਸੋਹਣੀਆਂ ਸ਼ੀਲਡਾਂ ਲਵਾਉਂਦੇ ਨੇ ਜੀ। ਜੀ ਬਾਬਾ ਜੀ ਆਪਣੇ, ਠੀਕ ਹੈ ਜੀ, ਲਾਡੀ ਵੀਰ ਆਪਣਾ, ਇੱਧਰ ਅਵਤਾਰ ਭਾਈ, ਇੱਧਰ ਮੱਖਣ ਉਸਤਾਦ ਜੀ।
ਸਤਿਕਾਰ ਕਰਦੇ ਹੋਏ ਨਾਲ ਹੋ ਜਾਓ ਜੀ, ਨਾਲ।
ਆ ਲੋ ਜੀ, ਹੀਰੋ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਇੱਧਰ ਸਾਹਮਣੇ ਵੇਖੋ ਪਹਿਲਾਂ ਉਸਤਾਦ ਜੀ, ਸਨੈਪ ਕਰਾ ਲਓ।
ਲੋ ਜੀ, ਕਾਲੇ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਮਾਨ ਸਤਿਕਾਰ ਕੀਤਾ ਜਾ ਰਿਹਾ ਜੀ ਹਾਜ਼ਰੀ ਵਿੱਚ। ਇੱਧਰ ਜੀ ਸਾਹਮਣੇ।
ਲੋ ਜੀ, ਬਾਬਾ ਰਾਮ ਜੀ ਹੁਣਾਂ ਦਾ ਮਾਨ ਸਨਮਾਨ ਕਰਨ ਲੱਗੇ ਨੇ।
ਬਾਬਾ ਰਾਮ ਜੀ ਦਾ ਮਾਨ ਸਨਮਾਨ ਜੀ।
ਆ ਲੋ ਜੀ, ਬਾਬਾ ਮਾ ਰਾਮ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਬੋਲੋ ਭਾਜੀ ਮਾੜਾ ਜਿਹਾ।
ਆ ਲੋ ਜੀ, ਸਿੰਮੂ ਵੀਰ ਦਾ ਮਾਨ ਸਨਮਾਨ ਕਰਦੇ ਹੋਏ।
ਲੋ ਜੀ, ਸਿੰਮੂ ਵੀਰ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ ਸਾਡੀ ਹਾਜ਼ਰੀ ਦੇ ਵਿੱਚ।
ਸਾਰਾ ਕੁਝ ਲੁੱਟ ਕੇ ਲੈ ਗਿਆ ਵਾ। ਇਹ ਲੁੱਟਣ ਵਾਲਾ ਆਦਮੀ ਹੈਗਾ ਜੀ।
ਇੱਧਰ ਧਿਆਨ ਕਰਿਓ ਜੀ ਸਿੰਮੂ।
ਬਹੁਤ ਮਿਹਨਤ ਆ ਜੀ, ਦੋ ਹਜ਼ਾਰ ਪੱਚੀ ਦੇ ਚੈਂਪੀਅਨ।
ਪਾਲੇ ਸਾਜੀ।
ਲੋ ਜੀ, ਪਾਲੇ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਜੀ ਕਰਦੇ ਹੋਏ ਜੀ।
ਜਿਹੜਾ ਵਾ ਕੀਤਾ ਜਾ ਰਿਹਾ ਜੀ। ਇੱਧਰ ਹੋਇਓ ਜੀ, ਪਾਲੇ ਉਸਤਾਦ ਜੀ ਦਾ ਆਦਰ ਮਾਨ ਸਤਿਕਾਰ ਸਾਡੀ ਹਾਜ਼ਰੀ ਵਿੱਚ। ਚੇਅਰਮੈਨ ਸਾਹਿਬ।
ਆ ਜੱਸਾ ਵੀਰ ਖਲੀਫਾ, ਜੱਸੇ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਜੱਸੇ ਵੀਰ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਆ ਡਿਸਕੋ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ।
ਡਿਸਕੋ ਉਸਤਾਦ ਜੀ ਦਾ ਆਦਰ ਮਾਨ ਸਤਿਕਾਰ ਕਰਦੇ ਹੋਏ ਜੀ। ਸਾਹਮਣੇ ਡਿਸਕੋ ਉਸਤਾਦ ਜੀ, ਇੱਧਰ ਚੇਅਰਮੈਨ ਸਾਹਿਬ।
ਆ ਮੱਖਣ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕੀਤਾ ਗਿਆ ਜੀ।
ਸਾਹਮਣੇ।
ਠੀਕ ਹੈ ਜੀ, ਚੇਅਰਮੈਨ ਸਾਹਿਬ ਵੱਲੋਂ।
ਆਦਰ ਮਾਨ ਸਤਿਕਾਰ ਸਾਹਿਬ ਦੀ ਹਾਜ਼ਰੀ।
ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਲੋ ਜੀ, ਭਜਨ ਉਸਤਾਦ ਜੀ ਨਾਲ ਦਾ ਆਦਰ ਮਾਨ।
ਲਾਲੀ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਜੀ, ਲਾਲੀ ਵੀਰ ਜੀ ਦਾਣਾ ਮੰਡੀ ਵਾਲੇ।
ਲਾਲੀ ਵੀਰ ਜੀ ਨਾਲ ਦਾ ਆਦਰ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ।
ਇਹ ਆਪਣੇ ਕਾਲੂ ਵੀਰ ਜੀ ਹੁਣਾਂ ਦਾ ਮਾਨ ਸਨਮਾਨ ਕਰਨ ਲੱਗੇ ਆ ਜੀ। ਆ ਰਵੀ ਵੀਰ ਜੀ ਹੁਣਾਂ ਦਾ ਪਹਿਲੇ ਮਾਨ ਸਨਮਾਨ ਕਰਦੇ ਹੋਏ ਜੀ।
ਇਹ ਮਾਨ ਸਨਮਾਨ ਕੀਤਾ ਜਾ
ਆ ਲੋ ਜੀ, ਆ ਲੋ ਜੀ,
ਸੋਨੂ ਭਲਵਾਨ ਸ਼ਹਿਰੀ ਸਾਡੇ ਉਸਤਾਦ ਜੀ ਹੁਣੀ
ਕਾਲੂ ਵੀਰ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਕੀਤਾ ਜਾ ਰਿਹਾ ਜੀ, ਕਿਸੇ ਕਾਰਨ ਕਰਕੇ ਉਹ ਨਹੀਂ ਪੁੱਜੇ। ਸੇਠੀ
ਤਾਰਵੀਰ ਦਾ, ਤਾਰਵੀਰ ਖਲੀਫਾ, ਤਾਰਵੀਰ ਖਲੀਫੇ ਦਾ ਮਾਨ ਸਨਮਾਨ ਕਰਦੇ ਹੋਏ
ਕਰਦੇ ਹੋਏ ਜੀ ਸਭ ਦੀ ਹਾਜ਼ਰੀ ਦੇ ਵਿੱਚ ਖਲੀਫਾ ਸਾਹਿਬ, ਉਸਤਾਦ ਜੀ।
ਲੋ ਜੀ, ਅਨੂਰ ਵੀਰ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਇਹ ਨੂਰ ਵੀਰ ਜੀ ਨਾਲ ਆਦਰ ਮਾਨ ਸਤਿਕਾਰ।
ਇਹ ਰਾਜੇ ਵੀਰ ਜੀ ਦੇ ਫਾਦਰ ਸਾਹਿਬ, ਉਹਨਾਂ ਦਾ ਮਾਨ ਸਨਮਾਨ ਕਰਦੇ ਹੋਏ।
ਰਾਜੇ ਵੀਰ ਦੇ ਫਾਦਰ ਸਾਹਿਬ ਆ, ਉਹਨਾਂ ਦਾ ਮਾਨ ਸਨਮਾਨ।
ਉਸਤਾਦ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਉਸਤਾਦ ਜੀ ਦਾ ਮਾਨ ਸਨਮਾਨ ਕਰਦੇ ਹੋਏ।
ਮਗਰ ਕੋਈ ਸਟਾਫ ਤੇ ਸਪਾਏ ਦਾ।
ਆ ਲੋ ਜੀ, ਬੋਵੀ ਉਸਤਾਦ ਜੀ ਸੱਪਾਂ ਵਾਲਿਆਂ ਦਾ ਮਾਨ ਸਨਮਾਨ ਰੋਬਿਨ ਵੀਰ ਹੱਥ ਭੇਜਿਆ ਗਿਆ ਜੇ ਜੀ।
ਇੱਕ ਮਿੰਟ, ਇੱਕ ਮਿੰਟ ਉਸਤਾਦ ਜੀ, ਇੱਕ ਮਿੰਟ, ਇੱਕ ਮਿੰਟ। ਲੋ ਜੀ, ਬੋਬੀ ਉਸਤਾਦ ਜੀ ਸਭ।
ਲੋ ਜੀ, ਰਿੰਕੂ ਵੀਰ ਜੀ ਆਪਣੇ ਭਲੇ ਪਿੰਡ ਵਾਲੇ, ਉਹਨਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ। ਇੱਧਰ ਨਿੱਕੇ ਉਸਤਾਦ ਜੀ ਉਹਨਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ। ਆ ਰਵੀ ਵੀਰ ਦਾ ਮਾਨ ਸਨਮਾਨ ਕਰਦੇ ਹੋਏ, ਰਵੀ ਵੀਰ ਗਰਵਾਲੀ ਵਾਲਾ ਜੀ। ਆ ਬੋਵੀ ਵੀਰ ਦਾ ਮਾਨ ਸਨਮਾਨ ਕਰਦੇ ਹੋਏ, ਬੋਵੀ ਵੀਰ ਭਰਾੜੀਵਾਲ ਵਾਲੇ ਦਾ। ਆ ਲੋ ਜੀ, ਬੋਵੀ ਵੀਰ ਭਰਾੜੀਵਾਲ ਵਾਲੇ ਤੋਂ ਮਾਨ ਸਨਮਾਨ ਕਰਦੇ ਹੋਏ ਜੀ।
ਚੇਅਰਮੈਨ ਸਾਹਿਬ, ਘੁੰਮਿਓ ਮਾੜਾ ਜਿਹਾ।
ਆ ਲੋ ਜੀ, ਆ ਬਬਲੂ ਵੀਰ ਉਸਤਾਦੀ ਦੀ ਪੱਗ ਆ ਜੀ, ਤਾਰ ਉਸਤਾਦ ਜੀ ਦਾ ਬੇਟਾ, ਉਹਨੂੰ ਮਾਨ ਸਨਮਾਨ ਕਰਦੇ ਹੋਏ ਜੀ।
ਲੋ ਜੀ, ਮਾਨ ਸਨਮਾਨ ਕਰਦੇ ਹੋਏ।
ਡੀਐਸਪੀ ਸਾਹਿਬ ਦਾ ਮਾਨ ਸਨਮਾਨ ਹੋ ਰਿਹਾ ਜੀ।
ਲੋ ਜੀ।
ਆ ਲੋ ਜੀ, ਆਪਣੇ ਵੱਡੇ ਸਤਿਕਾਰਯੋਗ ਜੀ ਮਾਨ ਸਨਮਾਨ, ਠੀਕ ਹੈ ਜੀ। ਇਹ ਸਾਰਾ ਆਪਣਾ ਸ਼ੀਨਾ ਗਰੁੱਪ।
ਠੀਕ ਆ, ਨਾਲ ਮੱਖਣ ਉਸਤਾਦ ਜੀ ਹੋਣੀ ਆ ਤੇ ਇਧਰਲੇ ਬੰਨੇ ਗੋਪੀ ਵੀ ਮਸ਼ਹੂਰ।
ਆ ਲੋ ਜੀ, ਗੋਪੀ ਵੀਰ ਜੀ ਹੁਣੀ ਬਸ਼ੋਏ ਤੋਂ, ਠੀਕ ਹੈ ਜੀ, ਉਹਨਾਂ ਦਾ ਮਾਨ ਸਨਕਾ- ਸਤਿਕਾਰ ਕਰਦੇ ਹੋਏ ਜੀ। ਆ ਲੱਡੂ ਭਾਜੀ ਹੁਣਾਂ ਦਾ, ਲੱਡੂ ਪਹਿਲਵਾਨ ਜੀ ਹੁਣਾਂ ਦਾ ਮਾਨ ਸਨਮਾਨ ਕੀਤਾ ਗਿਆ ਜੇ ਜੀ। ਆ ਲੋ ਜੀ, ਭੋਲੂ ਪਹਿਲਵਾਨ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ ਸ਼ੀਨਾ ਗਰੁੱਪ।
ਚੇਅਰਮੈਨ ਸਾਹਿਬ ਜੀ, ਇੱਧਰ ਵੇਖਿਓ।
ਨਾਲ ਆਪਣਾ ਲਾਡੀ ਵੀਰ, ਨਾਲ ਗੋਪੀ ਵੀਰ ਜੀ।
ਲੋ ਜੀ, ਜੇਡੀਏ ਸਾਹਿਬ ਦਾ ਮਾਨ ਸਨਮਾਨ ਕੀਤਾ ਜੀ ਚੇਅਰਮੈਨ ਸਾਹਿਬ ਹੋਣਾ ਨੇ। ਠੀਕ ਹੈ ਜੀ, ਇੱਧਰ ਕਰਿਓ ਜੇਡੀਏ ਸਾਹਿਬ।
ਆ ਲੋ ਜੀ, ਕਵਰ ਬਾਠ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਜੀ ਆਪਣੇ ਚੇਅਰਮੈਨ ਸਾਹਿਬ ਜੀ, ਠੀਕ ਹੈ ਜੀ।
ਠੀਕ ਹੈ ਜੀ, ਇੱਦਾਂ ਚੇਅਰਮੈਨ ਸਾਹਿਬ ਸ਼ੌਂਕ ਕਰਾਉਂਦੇ ਰਹਿਣ ਸਾਹਿਬ ਦਾ।
ਆ ਬੋਵੀ ਵੀਰ ਜੀ, ਬੋਵੀ ਜੈਨ ਵੀਰ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਇਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾ ਰਿਹਾ ਚੇਅਰਮੈਨ ਸਾਹਿਬ।
ਇੱਧਰ ਨੂੰ ਵੇਖ ਲਿਓ ਮਾੜਾ ਜਿਹਾ, ਚੇਅਰਮੈਨ ਸਾਹਿਬ ਹੋਣੀ ਉਹਨਾਂ ਦਾ ਕਬੂਤਰ ਆ ਜੀ।
ਆ ਲੋ ਜੀ, ਆਹ ਜਿਹੜੀ ਡਬਲ ਮੋਹਰ ਵਾਲੀ ਸ਼ੀਲਡ ਸੀ, ਇਹ ਆਪਣੇ ਸੋਨੂ ਬੱਬਰ ਜਿਊਲਰ, ਠੀਕ ਹੈ ਜੀ, ਸੋਨੂ ਵੀਰ ਜੀ ਹੋਣੀ, ਸ਼ੀਨਾ ਗਰੁੱਪ, ਉਹਨਾਂ ਦਾ ਇਹ ਡਬਲ ਮੋਹਰ ਵਾਲਾ ਜੀ।
ਸ਼ੀਨਾ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਇਹਦੇ ਨਾਲ ਖਲੋਇਆ ਉਸਤਾਦ ਜੀ, ਸਨੈਪ ਕਰਨੀ ਆ।
ਆ ਲੋ ਜੀ, ਪਿੱਛੇ ਹੋ ਥੋੜਾ, ਉਹ ਮੁਕਲ ਪਿੱਛੇ ਹੋ ਥੋੜਾ ਤੂੰ। ਆ ਲੋ ਜੀ, ਸੋਨੂ ਵੀਰ ਜੀ ਹੋਣਾ ਦਾ ਡਬਲ ਮੋਹਰ। ਸੋਨੂ ਵੀਰ ਜੀ, ਸ਼ੀਲਡ ਥੋੜੀ ਠਾਂ ਕਰੋ।
ਥਾਂ ਕਰ ਲਓ ਸ਼ੀਲਡ ਥੋੜੀ ਥਾਂ ਕਰ ਲਓ।
ਆ ਲੋ ਜੀ, ਸੋਨੂ ਵੀਰ ਜੀ ਹੋਣਾ ਨੂੰ ਤੇ ਸਾਰੇ ਸ਼ੀਨਾ ਗਰੁੱਪ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ।
ਸਾਡੇ ਵੱਲੋਂ ਜੀ ਸਾਰੇ ਸ਼ੀਨਾ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਹਾਂਜੀ, ਅਗਲੇ
ਉਹ ਲੁੱਟਣ ਵਾਲਾ ਬੰਦਾ ਆ ਗਿਆ ਜੇ।
ਆ ਲੋ ਜੀ, ਹਿੱਟ ਕਬੂਤਰ ਦਾ ਨਾਮ ਸਿੰਮੂ ਵੀਰ ਦਾ ਤੇ ਬਿੱਲੇ ਵੀਰ ਆਸਟ੍ਰੇਲੀਆ ਵਾਲਾ, ਠੀਕ ਹੈ ਜੀ।
ਜੀ।
ਆ ਲੋ ਜੀ, ਸਿੰਮੂ ਵੀਰ ਤੇ ਬਿੱਲਾ ਵੀਰ ਆਸਟ੍ਰੇਲੀਆ ਵਾਲਾ, ਠੀਕ ਹੈ ਜੀ। ਆ ਸਿੰਮੂ ਵੀਰ ਜੀ ਹੁਣਾਂ ਨੂੰ ਤੇ ਬਿੱਲੇ ਵੀਰ ਜੀ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਤੇ ਵੱਡੇ ਉਸਤਾਦ ਜੀ ਹੁਣਾਂ ਨੂੰ, ਬੋਵੀ ਉਸਤਾਦ ਜੀ ਸੱਪਾਂ ਵਾਲੇ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਉਸਤਾਦ ਜੀ ਸਾਹਮਣੇ ਇੱਧਰ।
ਤੇ ਇਹ ਸਪਾਂਸਰ ਕਰਤਾ ਹੈਗੇ ਜੇ ਰੋਬਿਨ ਵੀਰ ਵੱਲੋਂ ਗਿਆਰਾਂ ਸੌ ਰੁਪਿਆ, ਕਾਕੇ ਵੀਰ ਵੱਲੋਂ ਇੱਕੀ ਸੌ ਰੁਪਿਆ ਤੇ ਦੋਧੀ ਵੀਰ ਵੱਲੋਂ ਗਿਆਰਾਂ ਸੌ ਰੁਪਿਆ, ਅਜੇ ਜੀ ਅਜੇ ਵੀਰ ਵੱਲੋਂ ਗਿਆਰਾਂ ਸੌ ਰੁਪਿਆ, ਕੇਵਲ ਉਸਤਾਦ ਜੀ ਵੱਲੋਂ ਇੱਕੀ ਸੌ ਰੁਪਿਆ ਤੇ ਵੀਰੂ ਬਾਈ ਵੀਰ ਵੱਲੋਂ ਗਿਆਰਾਂ ਸੌ ਰੁਪਿਆ ਤੇ ਲਾਡੀ ਵੀਰ ਵੱਲੋਂ ਗਿਆਰਾਂ ਸੌ ਰੁਪਿਆ ਤੇ ਕਾਲੀ ਵੀਰ ਵੱਲੋਂ ਵੀ ਗਿਆਰਾਂ ਸੌ ਰੁਪਿਆ। ਇਹ ਟੋਟਲ ਦਸ ਹਜ਼ਾਰ ਅੱਠ ਸੌ ਰੁਪਿਆ ਨਾਮ। ਆ ਮੇਲਾ ਲੁੱਟ ਲਿਆ ਇਹ ਭਾ ਨੇ। ਆ ਵੇਖ ਲਓ, ਸਾਰੇ ਲਿਫਾਫੇ ਭਾ ਹੀ ਲੈ ਗਿਆ ਇਹ ਸਿੰਮੂ ਵੀਰ, ਠੀਕ ਹੈ ਜੀ। ਸਿੰਮੂ ਵੀਰ ਨੂੰ ਤੇ ਬਿੱਲੇ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਆ ਬਹੁਤ ਮਿਹਨਤ ਹੈਗੀ ਏ ਭਾ ਦੀ।
ਆਇਓ ਤੀਸਰਾ
ਆ ਲੋ ਜੀ,
ਨਾਮ ਜਿਹੜਾ
ਆ ਲੋ ਜੀ, ਬੱਚੇ ਨਾਮ ਦਾ, ਬੱਚੇ ਦਾ ਨਾਮ ਪਿੰਕੇ ਉਸਤਾਦ ਜੀ ਰਕਸ਼ੇ ਵਾਲਿਆਂ ਦਾ ਨਾਮ ਜੇ, ਠੀਕ ਹੈ ਜੀ।
ਜੀ ਬਹਾਦਰ ਬੱਚਾ।
ਆ ਬਹਾਦਰ ਬੱਚੇ ਦਾ ਨਾਮ ਪਿੰਕੇ ਉਸਤਾਦ ਜੀ ਹੁਣਾਂ ਦਾ ਤੇ ਸਪਾਂਸਰ ਕਰਤਾ ਆਪਣੇ ਵੀਰ ਹੈਗੇ ਨੇ ਰਾਂਝਾ ਵੀਰ ਗਿਆਰਾਂ ਸੌ ਰੁਪਿਆ, ਗੋਪੀ ਵੀਰ ਵੱਲੋਂ ਗਿਆਰਾਂ ਸੌ ਰੁਪਿਆ, ਹੀਰੋ ਵੀਰ ਜੀ ਹੁਣਾਂ ਵੱਲੋਂ ਗਿਆਰਾਂ ਸੌ ਰੁਪਿਆ ਤੇ ਦੋਧੀ ਵੀਰ ਵੱਲੋਂ ਗਿਆਰਾਂ ਸੌ ਰੁਪਿਆ, ਸੋਨੂ ਵੀਰ ਵੱਲੋਂ ਗਿਆਰਾਂ ਸੌ ਰੁਪਿਆ ਤੇ ਗੋਰੀ ਵੀਰ ਵੱਲੋਂ ਗਿਆਰਾਂ ਸੌ ਰੁਪਿਆ ਤੇ ਬਾਬਾ ਰਾਮ ਜੀ ਵੱਲੋਂ ਵੀ ਗਿਆਰਾਂ ਸੌ ਰੁਪਿਆ। ਠੀਕ ਹੈ ਜੀ। ਇਹ ਸਾਰੇ ਨਾਮ ਹੈਗੇ ਤਿੰਨ ਤੇ ਤਿੰਨ ਛੇ ਤੇ ਸੱਤ ਨਾਮ ਜੇ ਆ ਜੀ। ਤੇ ਆ ਲੋ ਜੀ, ਇੱਕ ਗੋਪੀ ਵੀਰ ਵੱਲੋਂ ਵੀ, ਗੋਪੀ ਵੀਰ।
ਲੋ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਸਾਗਰ ਵੀਰ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਪਿੰਕੀ ਸਾਹਿਬ ਕਰਾ ਲਿਓ ਇੱਧਰ ਨੂੰ ਜੀ।
ਆ ਲੋ ਜੀ, ਬੜੇ ਬੱਚੇ ਗਵਾ ਕੇ ਫੇਰ ਬੱਚਾ ਉੱਡਦਾ ਵਾ।
ਲਓ ਜੀ,
ਠੀਕ ਹੈ ਜੀ ਸਾਗਰ ਵੀਰ ਜੀ। ਆ ਲੋ ਜੀ, ਤੀਸਰਾ ਨਾਮ ਬੋਵੀ ਉਸਤਾਦ ਜੀ ਸੱਪਾਂ ਵਾਲੇ।
ਲੋ ਜੀ, ਤੀਸਰਾ ਨਾਮ ਬੋਵੀ ਉਸਤਾਦ ਜੀ ਸੱਪਾਂ ਵਾਲੇ, ਉਹਨਾਂ ਦਾ ਤੀਸਰਾ ਨਾਮ ਹੈ ਜੀ। ਆ ਵੇਖ ਲਓ, ਠੀਕ ਹੈ ਜੀ।
ਕੁਛ ਕਾਰਨ ਕਰਕੇ ਉਸਤਾਦ ਜੀ ਹੁਣੀ ਨਹੀਂ ਆ ਪਾਏ, ਠੀਕ ਹੈ ਜੀ।
ਤੇ ਆਹ ਸਾਰੀ ਪਾਰਟੀ ਆ ਜੀ ਉਹਨਾਂ ਦੀ, ਬੋਵੀ ਉਸਤਾਦ ਜੀ ਉਹਨਾਂ ਦੀ,
ਤੇ ਆਪਣੇ ਸਿੰਮੂ ਵੀਰ ਜੀ ਹੁਣੀ, ਰੋਬਿਨ ਵੀਰ ਹੁਣੀ, ਵਿਵੇਕ ਵੀਰ ਜੀ ਹੁਣੀ ਤੇ ਸਾਰੇ ਵੀਰ ਆਪਣੀ ਸਾਰੀ ਪਾਰਟੀ, ਠੀਕ ਹੈ ਜੀ, ਇਨਾਮ ਲੈਂਦੇ ਹੋਏ
ਤੇ ਸਾਰੇ ਨਾਮ ਲੈਣ ਆਏ ਆ।
ਤਿੰਨ ਹਜ਼ਾਰ ਰੁਪਇਆ
ਰਾਜੇ ਵੱਲੋਂ।
ਰਾਜੇ ਲੋ ਤਿੰਨ ਹਜ਼ਾਰ ਤੇ ਦਸ ਹਜ਼ਾਰ ਸੀਲਡ ਲੋ ਹੈਗਾ ਜੀ।
ਠੀਕ ਹੈ ਜੀ, ਦਸ ਹਜ਼ਾਰ ਰੁਪਇਆ ਸ਼ੀਲਡ ਲੈ ਲਓ ਤੇ ਤਿੰਨ ਹਜ਼ਾਰ ਰੁਪਇਆ ਰਾਜੇ ਉਸਤਾਦ ਜੀ ਵੱਲੋਂ ਦਿੱਤਾ ਗਿਆ ਜੀ ਥਰਡ ਪੋਜੀਸ਼ਨ ਨੂੰ ਜੀ।
ਰਾਜੇ ਵੱਲੋਂ। ਲੋ ਜੀ, ਬਹੁਤ ਬਹੁਤ ਮੁਬਾਰਕਾਂ ਜੀ ਆਲ ਪਾਰਟੀ ਮੈਂਬਰਸ ਨੂੰ। ਸ਼ਿਮੂ ਵੀਰ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਸਿੰਮੂ ਵੀਰ ਜੀ ਹੋਣਾ ਦੀ, ਬੋਵੀ ਉਸਤਾਦ ਜੀ ਹੋਣਾ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਰੋਬਨ ਵੀਰ ਜੀ, ਤੁਹਾਨੂੰ ਵੀ, ਤੇ ਬੋਬੀ ਉਸਤਾਦ ਜੀ ਸੱਪਾਂ ਵਾਲੇ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਆ ਲੋ ਜੀ ਉਸਤਾਦ ਜੀ, ਕਰੋ ਦੂਜਾ ਅਨਾਉਂਸ, ਕਰੋ ਅਨਾਉਂਸ।
ਫੱਤੂ ਫੱਤੂ ਵੀਰ, ਫੱਤੂ ਵੀਰ ਦਾ
ਲੋ ਜੀ, ਦੂਜਾ ਨਾਮ ਹੈ ਫੱਤੂ ਵੀਰ ਦਾ, ਸ਼ਾਗਿਰਦ ਭੋਲੂ ਪਹਿਲਵਾਨ ਜੀ ਦਾ। ਠੀਕ ਹੈ ਜੀ, ਰਾਜਾ ਵੀਰ ਜੀ ਹੁਣੀ, ਠੀਕ ਹੈ ਜੀ, ਸ਼ੀਨਾ ਗਰੁੱਪ ਤੇ ਫੱਤੂ ਵੀਰ ਨੂੰ ਤੇ ਭੋਲੂ ਉਸਤਾਦ ਜੀ ਹੁਣਾਂ ਨੂੰ ਤੇ ਵੱਡੇ ਉਸਤਾਦ ਜੀ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਲੋ ਜੀ, ਦੂਸਰਾ ਨਾਮ ਫਤੂ ਵੀਰ ਜੀ ਦਾ ਆਇਆ ਵਾ ਤੇ ਸ਼ਗਿਰਦ ਭੋਲੂ ਭਾਈ ਹੁਣਾਂ ਦਾ ਬਹੁਤ ਬਹੁਤ ਮੁਬਾਰਕਾਂ ਜੀ ਆਲ ਛੀਨਾ ਗਰੁੱਪ ਦੇ ਸਾਰੇ ਮੈਂਬਰਾਂ ਨੂੰ। ਹਾਂਜੀ,
ਹਜ਼ਾਰ ਤੇ ਇੱਕ ਪੰਜ ਹਜ਼ਾਰ ਰੁਪਇਆ ਨਾਮ ਹੈਗਾ ਜੀ।
ਠੀਕ ਹੈ ਜੀ, ਸਾਰੇ ਛੀਨਾ ਗਰੁੱਪ ਦੇ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਆ ਲੋ ਜੀ, ਬਾਊ ਮਾਮਾ ਜੀ ਇਟਲੀ ਵਾਲਿਆਂ ਵੱਲੋਂ ਤੇ ਬਾਕੀ ਸ਼ੀਲਡ ਲੈ ਲਓ।
ਸਾਰੀ ਆਲ ਛੀਨਾ ਗਰੁੱਪ ਦੀ ਟੀਮ ਆਪਣੇ ਰਿੰਕੂ ਭਾਈ ਹੋਣੀ ਆ, ਭੋਲੂ ਭਾਈ ਹੋਣੀ ਆ, ਠੀਕ ਆ।
ਠੀਕ ਹੈ ਜੀ, ਜਿੱਦਾਂ ਕਿ ਅਨਾਉਂਸ ਕੀਤੇ ਗਏ ਸੀ ਨਾਮ ਤੇ ਉਧਰੋਂ ਨਾਮ ਦਿੱਤਾ ਗਿਆ ਜੇ
ਤੇ ਆ ਪਿਛਲੇ ਬੰਨੇ ਆ ਜੀ ਸਾਡੇ ਮਾਣਯੋਗ ਸਤਿਕਾਰਯੋਗ ਛਿੰਦੇ ਭਾਈ, ਛਿੰਦੇ ਭਾਈ ਹੋਣੀ ਆ ਮਗਰ ਖਲੋਤੇ ਹੋਏ ਆ, ਠੀਕ ਆ।
ਚੌਦਾਂ ਹਜ਼ਾਰ ਰੁਪਇਆ, ਬਾਊ ਮਾਮਾ ਜੀ ਵੱਲੋਂ ਪੰਜ ਹਜ਼ਾਰ ਰੁਪਇਆ।
ਤੇ ਆ ਚੇਅਰਮੈਨ ਸਾਹਿਬ ਆ ਜੀ। ਇਹ
ਆ ਲੋ ਜੀ, ਪਹਿਲਾ ਨਾਮ ਕਰੋ ਅਨਾਉਂਸ ਜੀ।
ਲੋ ਜੀ, ਪਹਿਲਾ ਇਨਾਮ ਛੀਨਾ ਗਰੁੱਪ ਅਵਤਾਰ ਭਾਈ ਹਵੇਲੀ ਵਾਲੇ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਆ ਲੋ ਜੀ, ਅਵਤਾਰ ਭਾਈ ਹਵੇਲੀ ਵਾਲੇ,
ਸਾਡੇ ਡੀਐਸਪੀ ਸਾਹਿਬ ਸਰਦਾਰ ਗੁਰਵਿੰਦਰ ਸਿੰਘ ਜੀ ਉਸਤਾਦ ਜੀ ਹੁਣੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਵੱਡੇ ਉਸਤਾਦ ਜੀ ਹੋਣਾ ਨੂੰ, ਸ਼ੀਨਾ ਗਰੁੱਪ ਨੂੰ ਤੇ ਭੋਲੂ ਪਹਿਲਵਾਨ ਜੀ ਹੋਣਾ ਨੂੰ, ਬਬਲੂ ਉਸਤਾਦ ਜੀ ਹੋਣਾ ਨੂੰ, ਠੀਕ ਹੈ ਜੀ, ਤੇ ਜੱਟ ਵੀਰ ਜੀ ਹੋਣਾ ਨੂੰ ਤੇ ਆਪਣੇ ਮੰਨੂ ਵੀਰ ਜੀ ਵੀ ਹੈਗੇ ਸੀ, ਮੰਨੂ ਵੀਰ ਜੀ, ਮੰਨੂ ਵੀਰ ਜੀ ਹੋਣਾ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਨਾਲ ਹੀ ਅਵਤਾਰ ਭਾਈ ਨੂੰ, ਬਬਲੂ ਭਾਈ ਨੂੰ, ਜੈਨ ਸਾਹਿਬ ਤੁਹਾਨੂੰ ਵੀ ਉਸਤਾਦ ਜੀ, ਭੋਲੂ ਭਾਈ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਕੀ ਆ ਜੀ ਪਹਿਲਾ ਨਾਮ?
ਅਠਾਰਾਂ ਹਜ਼ਾਰ ਰੁਪਇਆ, ਗਿਆਰਾਂ ਹਜ਼ਾਰ ਰੁਪਇਆ ਜਿਹੜਾ ਹੈਗਾ ਫੱਤੂ ਫੱਤੂ ਵੱਲੋਂ, ਛੀਨਾ ਗਰੁੱਪ ਵੱਲੋਂ ਸਾਰਾ ਨਾਮ ਹੈਗਾ ਜੀ।
ਛੀਨਾ ਗਰੁੱਪ ਵਾਲੇ, ਬਹੁਤ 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 ਮੁਬਾਰਕਾਂ ਜੀ ਆਲ ਛੀਨਾ ਗਰੁੱਪ ਦੇ ਮੈਂਬਰ ਨੂੰ। ਤਾੜੀਆਂ ਮਾਰਦਾ ਜੀ।
ਬਹੁਤ ਬਹੁਤ ਮੁਬਾਰਕਾਂ ਹੋਣ ਜੀ ਸਾਰਿਆਂ ਨੂੰ ਜੀ।
ਇਹ ਸਾਹਮਣੇ ਜੀ ਇੱਧਰ ਆਇਓ, ਜਿੰਨੇ ਆਉਣਾ ਆਇਓ, ਆਇਓ।
ਆ ਲੋ ਜੀ,
ਘੇਰਾ ਖੁੱਲਾ ਕਰ ਲਓ ਭਾਈ, ਪਰਾਂ ਨੂੰ ਹੋ ਜਾਓ।
ਫਤੂ ਦੀ ਫਤੂ ਦੀ ਵੀਡੀਓ ਲਿਆ ਵਿਖਾ।
ਕੀ ਨਾਮ ਤੇ ਫੱਤੂ ਵੀਰ ਵੱਲੋਂ, ਸ਼ੀਨਾ ਗਰੁੱਪ ਵੱਲੋਂ ਗਿਆਰਾਂ ਹਜ਼ਾਰ। ਇਹ ਸ਼ੀਨਾ ਗਰੁੱਪ ਵੱਲੋਂ ਨਾਮ ਹੈਗਾ ਸੀ ਉਹ ਗਿਆਰਾਂ ਹਜ਼ਾਰ ਰੁਪਇਆ।
ਹਲੋ ਜੀ, ਸ਼ੀਨਾ ਗਰੁੱਪ ਵੱਲੋਂ ਨਾਮ ਹੀ ਜਿਹੜਾ ਫੱਤੂ ਵੀਰ ਜੀ ਨੇ ਦਿੱਤਾ ਵਾ, ਠੀਕ ਹੈ ਜੀ।
ਸ਼ੀਨਾ ਗਰੁੱਪ ਵੱਲੋਂ ਹੀ ਆ।
ਸ਼ੀਨਾ ਗਰੁੱਪ ਵੱਲੋਂ ਹੀ ਜੇ ਉਹ ਨਾਮ ਜੀ।
ਗਿਆਰਾਂ ਹਜ਼ਾਰ ਰੁਪਇਆ।
ਗਿਆਰਾਂ ਹਜ਼ਾਰ ਰੁਪਿਆ, ਠੀਕ ਹੈ ਜੀ। ਤੇ ਆਪਣੇ ਅਵਤਾਰ ਭਾਈ ਨੂੰ ਮਿਲਿਆ ਏ ਸ਼ੀਨਾ ਗਰੁੱਪ ਤੋਂ ਹੀ ਏ। ਆ ਲੋ ਜੀ, ਆ ਵਿਸ਼ੇਸ਼ ਸਨਮਾਨ ਆ ਸੋਨੂ ਵੀਰ ਦਾਣਾ ਮੰਡੀ ਵਾਲੇ ਦਾ, ਬਾਜਵਾ ਗਰੁੱਪ, ਠੀਕ ਹੈ ਜੀ। ਖਲੀਫਾ ਸਾਹਿਬ ਦਾ ਸਨਮਾਨ ਕਰਦੇ ਹੋਏ ਜੀ ਸੋਨਾ ਵੀਰ ਤੇ ਸਾਜਨ ਵੀਰ ਵੱਲੋਂ ਕੀਤਾ ਗਿਆ ਹੈ ਜੀ ਮਾਨ ਸਨਮਾਨ, ਠੀਕ ਹੈ ਜੀ। ਆ ਮਾਨ ਸਨਮਾਨ ਕੀਤਾ ਗਿਆ ਏ ਆਪਣੇ ਸੋਨੂ ਵੀਰ ਦਾਣਾ ਮੰਡੀ ਵਾਲਿਆਂ ਦਾ।
ਲੋ ਜੀ, ਸੋਨੂ ਭਾਈ ਹੁਣਾਂ ਦਾ ਮਾਨ ਸਨਮਾਨ ਕੀਤਾ ਗਿਆ ਜੀ ਸਾਥੀ।
ਲੋ ਜੀ, ਇਜਾਜ਼ਤ ਲੈ ਆ। ਲੋ ਜੀ, ਜਿਹੜੇ ਜਿਹੜੇ ਵੀਰਾਂ ਨੇ ਪਾਰਟਿਸਪੇਟ ਕੀਤਾ ਸੀ ਉਹ ਸਾਰੇ ਵੀਰ ਆਇਓ, ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਪਾਰਟਿਸਪੇਟ ਕੀਤਾ ਸੀ ਅਰਚ। ਇਹ ਪ੍ਰਿੰਸ ਵੀਰ ਹੋਣਾਂ ਦੀ ਛੱਤ, ਇੱਧਰ ਸੰਨੀ ਵੀਰ, ਠੀਕ ਹੈ ਜੀ, ਅਰਜਨ ਨਗਰ ਤੋਂ।
ਉਹ ਪਾਰਟੀਸਪੇਟ ਜਿਹਨਾਂ ਨੇ ਕੀਤਾ, ਉਹ ਆ ਕੇ ਆਪਣਾ ਸ਼ੀਲਡਾਂ ਲੈ ਸਕਦੇ ਨੇ।
ਜੀ ਦੀਪੂ ਵੀਰ ਚਾਹ ਵਾਲਾ, ਠੀਕ ਹੈ ਜੀ, ਪਾਰਟਿਸਪੇਟ ਕੀਤਾ ਸੀ ਵੀਰ ਹੋਣਾਂ ਨੇ ਤੇ ਵੀਰ ਨੂੰ ਸ਼ੀਲਡ ਮਿਲ ਗਈ ਹੈ ਜੀ। ਆ ਲੋ ਜੀ, ਆ ਲਾਲੀ ਵੀਰ ਨੂੰ ਸਨਮਾਨ ਕਰਦੇ ਹੋਏ ਦੋਧੀ ਵੀਰ ਵਾਲੀ ਛੱਤ ਤੋਂ ਜੀ, ਸੂਰੇ ਵੀਰ ਦੋਧੀ ਵਾਲੀ ਛੱਤ ਤੋਂ। ਆ ਲੋ ਜੀ, ਆ ਸੇਠੀ ਉਸਤਾਦ ਜੀ ਦੇ ਭਤੀਜੇ ਨੂੰ ਸਨਮਾਨ ਕਰਦੇ ਹੋਏ ਜੀ ਆਪਣੇ ਰਾਜੇ ਵੀਰ ਹੁਣੀ, ਸਾਜਨ ਵੀਰ ਹੁਣੀ, ਠੀਕ ਹੈ ਜੀ, ਨਾਲ ਵਿਜੇ ਉਸਤਾਦ ਜੀ, ਨਾਲ ਬਚਨ ਉਸਤਾਦ ਜੀ ਹੁਣੀ। ਆ ਲੋ ਜੀ, ਆ ਪਲਾਟਾ ਜੋ ਛੱਤ ਉੱਡੀ ਸੀ ਵੀਰ ਦੀ ਜੀ, ਵੀਰ ਨੂੰ ਵੀ ਮਾਨ ਸਨਮਾਨ ਕਰਦੇ ਹੋਏ ਜੀ। ਜੀ ਲਾ ਵੀਰ ਪਾਲੇ ਉਸਤਾਦ ਜੀ ਨਹਿਰ ਵਾਲਿਆਂ ਦਾ ਬੇਟਾ। ਰਵੀ ਵੀਰ, ਆ ਜਸਕਰਨ ਵੀਰ ਗਰਵਾਲੀ ਤੋਂ, ਇਧਰ ਰਵੀ ਵੀਰ ਜੀ ਗਰਵਾਲੀ ਤੋਂ। ਆ ਲੋ ਜੀ, ਰਾਇਆ ਉਸਤਾਦ, ਉਹਦਾ ਬਾਬਾ ਟੋਨੀ ਵੱਲੋਂ ਮਾਨ ਸਨਮਾਨ ਕੀਤਾ ਗਿਆ ਹੈ ਜੀ। ਲੋ ਜੀ, ਤੋਦੇ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਰਾਇਆ ਵੀਰ, ਗੋਪੀ ਵੀਰ ਤੇ ਬਾਬਾ ਟੋਨੀ ਜੀ। ਰਾਏ ਵੀਰ ਨੇ, ਫੱਤੂ ਵੀਰ ਨੇ ਤੇ ਗੋਪੀ ਵੀਰ ਨੇ, ਬਾਬਾ ਟੋਨੀ ਹੋਣਾਂ ਨੇ ਆਪਾਂ ਨੂੰ ਇਨਵਾਈਟ ਕੀਤਾ ਸੀ ਜੀ, ਤੇ ਬਹੁਤ ਬਹੁਤ ਧੰਨਵਾਦ ਜੀ। ਲੋ ਵੀਰ ਜੀ, ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।